ਹਾਂਜੀ, ਇਹ 23 ਤਰੀਕ ਨੂੰ ਹਾਦਸਾ ਵਾਪਰਿਆ। ਮੈਂ ਨੇ ਅੱਗ ਬੁਝਾਉਣ ਚਲੇ ਗਏ ਤੇ ਡਿਊਟੀ ਦੌਰਾਨ ਤੇ ਇਹਨਾਂ ਦੀ ਹਵਾ ਦੇ ਰੁੱਖ ਬਦਲਣ ਕਾਰਨ ਗੱਡੀ ਆਪਣਾ ਅੱਗ ਵਿੱਚ ਫਸ ਗਈ ਤੇ ਇਹਨਾਂ ਨੂੰ ਅੱਗ ਦੀ ਲਪੇਟ ਵਿੱਚ ਆ ਗਏ ਤੇ ਬੁਰੀ ਤਰ੍ਹਾਂ ਝੁਲਸੇ ਗਏ, ਜੇ 70 75% ਅੱਗ ਨਾਲ ਝੁਲਸੇ ਗਏ।
ਕਿਵੇਂ ਫਿਰ ਇਲਾਜ ਵਗੈਰਾ ਹੋਇਆ?
ਹਾਂਜੀ, ਬਸ ਇਹਨਾਂ ਨੇ, ਇਹ ਮੇਅਰ ਸਾਹਿਬ ਆ, ਇਹਨਾਂ ਨੇ ਬਾਕੀ ਜਿਹੜੇ ਮੁਲਾਜ਼ਮ ਆ ਇਹ ਫਾਇਰ ਬ੍ਰਿਗੇਡ ਦੇ, ਇਹਨਾਂ ਨੇ ਮਦਦ ਨਾਲ ਹੋਰ ਵੀ ਆਸੇ ਪਾਸੇ ਸੰਗਤ ਜਿੰਨੇ ਵੀ ਦੇਸਾਂ ਵਿਦੇਸ਼ਾਂ 'ਚ ਆ, ਉਹਨਾਂ ਦੀ ਮਦਦ ਨਾਲ ਇਹ ਸਾਰਾ ਕਾਰੋਬਾਰ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਸਾਨੂੰ ਇਸੇ ਤਰ੍ਹਾਂ ਵੀ ਜਿਵੇਂ ਸਰਕਾਰ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਨੂੰ ਬੱਚੇ ਨੂੰ ਨੌਕਰੀ ਦੇ ਦਿਓ, ਸਾਨੂੰ ਅਸੀਂ ਕਹਿ ਸਕਦੇ ਹਾਂ ਸਾਡੇ ਬੱਚੇ ਨੂੰ ਪੱਕੀ ਨੌਕਰੀ ਮਿਲੇ ਤੇ ਹੋਰ ਜਿਹੜੀ ਮਾਲੀ ਸਹਾਇਤਾ ਸਾਨੂੰ ਪਰਿਵਾਰ ਨੂੰ ਦਿੱਤੀ ਜਾਵੇ।
ਇਹ 23 ਤਰੀਕ ਨੂੰ ਜਿਹੜਾ ਕਿ ਹਾਦਸਾ ਆਉਂਦਾ, ਨਗਰ ਨਿਗਮ ਦਾ ਸਾਡਾ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਸਾਡਾ ਭਰਾ, ਜਿੱਥੇ ਇਹਦੀ ਡਿਊਟੀ ਆਪਣੀ ਕਰਦੇ ਹੋਏ ਮਹਿਮੇ ਵਾਲੇ ਰੋਡ 'ਤੇ ਜਦੋਂ ਅੱਗ ਲੱਗੀ ਸੀ ਅਤੇ ਅੱਗ ਦੀ ਲਪੇਟ ਦੇ ਵਿੱਚ ਸਾਡਾ ਭਰਾ ਜਿਹੜਾ ਕਿ ਉਸ ਅੱਗ ਦੀ ਲਪੇਟ ਦੇ, ਕਿਉਂਕਿ ਇਹ ਜਿਹੜਾ ਹਵਾ ਦਾ ਰੁੱਖ, ਹਨੇਰੀ ਉੱਦਣ ਜ਼ਿਆਦਾ ਸੀ, ਹਨੇਰੀ ਜ਼ਿਆਦਾ ਹੋਣ ਦੀ ਕਰਕੇ ਹਵਾ ਨੇ ਇੱਕਦਮ ਜਿਹੜਾ ਕਿ ਰੁੱਖ ਜਿਹੜਾ ਕਿ ਬਦਲ ਲਿਆ ਅਤੇ ਉਹ ਅੱਗ ਦੀ ਜਿਹੜੀ ਲਪੇਟ ਦੇ ਵਿੱਚ ਆਇਆ ਸੀਗਾ ਅਤੇ ਉਸ ਤੋਂ ਉਪਰੰਤ ਮੈਡੀਸਿਟੀ ਮੋਗਾ ਵਿਖੇ ਐਡਮਿਟ ਕਰਵਾਇਆ, ਕਿਉਂਕਿ ਉਸ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਮੁੜ ਕੇ ਜਿਹੜਾ ਕਿ DMC ਵਿਖੇ ਐਡਮਿਟ ਕਰਵਾਇਆ, ਕਿਉਂਕਿ ਮੈਡੀਸਿਟੀ ਤੋਂ ਜਿਹੜਾ DMC ਦਾ ਖਰਚਾ ਵੀ ਡਬਲ ਸੀ, ਕਿਉਂਕਿ ਪਰਿਵਾਰ ਇੱਕ ਨੋਰਮਲ ਪਰਿਵਾਰ ਹੋਣ ਦੇ ਨਾਤੇ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਜਿਹੜਾ ਕਿ ਮੈਸੇਜ ਪਾਇਆ ਸੀ, ਜਾਂ ਕਿ ਨਗਰ ਨਿਗਮ ਦੇ ਅਧਿਕਾਰੀ ਸਾਡੇ ਜਿੰਨੇ ਵੀ ਮੁਲਾਜ਼ਮ ਵੀਰ ਸਾਡੇ ਭੈਣ ਭਰਾ, ਮਾਣਯੋਗ MLA ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਮਾਣਯੋਗ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, CM ਸਾਹਿਬ ਅਤੇ ਮੰਤਰੀ ਸਾਹਿਬ, ਕਿਉਂਕਿ ਸਾਰਿਆਂ ਦੇ ਹੀ ਚਰਨਾਂ ਦੇ ਵਿੱਚ ਜਿਹੜੀ ਕਿ ਬੇਨਤੀ ਕੀਤੀ ਅਸੀਂ ਕਿ ਜਿਹੜਾ ਕਿ ਸਾਡੇ ਭਰਾ ਨੂੰ ਵੱਧ ਤੋਂ ਵੱਧ ਜਿਹੜਾ ਕਿ ਮੁਆਵਜ਼ਾ ਜਿਹੜਾ ਕਿ ਦਿੱਤਾ ਜਾਵੇ ਅਤੇ ਜਿਹੜੀ ਕਿ ਉਹ ਬਣਦੀ ਪਰਿਵਾਰ ਨੂੰ ਜਿਹੜੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਅਤੇ ਜੇ ਫੰਡ ਜਿਹੜਾ ਕਿ ਆਪਣੇ ਸਰਕਾਰ ਵੱਲੋਂ ਮਿਲਦਾ ਉਹ ਵੱਧ ਤੋਂ ਵੱਧ ਜਿਹੜਾ ਕਿ ਇਸ ਪਰਿਵਾਰ ਨੂੰ ਦਿੱਤਾ ਜਾਵੇ।
ਸਰ, ਉਹ ਦਿੱਤਾ ਜਾ ਰਿਹਾ ਜੀ ਇਸ ਪਰਿਵਾਰ ਨੂੰ?
ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਡੀ ਕੋਸ਼ਿਸ਼ ਇਹੀ ਆ। ਅੱਜ ਮਾਨਯੋਗ MLA ਸਾਹਿਬ ਨਾਲ ਵੀ ਗੱਲ ਹੋਈ ਸੀ, DC ਸਾਹਿਬ ਸਾਗਰ ਸੇਤੀਆ ਜੀ, ਸ਼ਾਰੂ ਮਿੱਤਰ ਜੀ, ਉਹਨਾਂ ਨਾਲ ਇਹ ਜਿਹੜੀ ਕਿ ਗੱਲਬਾਤ ਕਰਕੇ ਅਤੇ ਕੋਸ਼ਿਸ਼ ਸਾਡੀ ਇਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਜਿਹੜੀ ਕਿ ਗ੍ਰਾਂਟ ਜਿਹੜੀ ਕਿ ਮਿਲਦੀ, ਜਿੱਥੇ ਕਿ ਪਰਿਵਾਰ ਨੂੰ ਇਸ ਇਲਾਜ ਰਾਹੀਂ ਜਿਹੜੀ ਕਿ ਮਦਦ ਕੀਤੀ ਗਈ, ਕਿਉਂਕਿ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਆ। ਜਿਹੜੇ ਕਿ ਸਾਡੇ ਮੁਲਾਜ਼ਮ ਅਫਸਰ ਵੀਰ ਆ, ਉਹਨਾਂ ਵੱਲੋਂ ਜਿਹੜੇ ਕਿ ਲੱਖ ਰੁਪਏ ਦੀ ਜਿਹੜੀ ਮਦਦ ਉਹਨਾਂ ਵੱਲੋਂ ਦਿੱਤੀ ਗਈ। ਸਾਡੇ ਅਫਸਰ ਸਾਹਿਬ ਜਿਹੜੇ ਸੀਗੇ ਅਤੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਾਡੇ ਭਰਾ, ਉਹਨਾਂ ਵੱਲੋਂ 2.5 ਲੱਖ ਰੁਪਈਆ ਜਿਹੜਾ ਕਿ ਪਰਿਵਾਰ ਤੱਕ ਪਹੁੰਚਦਾ ਕੀਤਾ, ਕਿਉਂਕਿ ਜੋ DMC ਇਲਾਜ ਸੀ ਰੈੱਡ ਕਰਾਸ ਵੱਲੋਂ ਮਾਣਯੋਗ MLA ਸਾਹਿਬ ਜਿਹੜੇ ਕਿ ਉਹਨਾਂ ਦੇ ਤਾਲਮੇਲ ਕਰਕੇ ਰੈੱਡ ਕਰਾਸ ਵੱਲੋਂ ਜਿਹੜੀ ਕਿ 3 ਲੱਖ ਦਾ ਜਿਹੜਾ ਕਿ ਚੈੱਕ ਉਹ ਉੱਥੇ ਕਿਉਂਕਿ ਦਿਆਨੰਦ ਜਿਹੜਾ ਕਿ ਹੋਸਪਿਟਲ ਆ ਉਹਦੇ ਵਿੱਚ ਜਿਹੜਾ ਕਿ ਇਹ ਦਿੱਤਾ ਗਿਆ। ਅਤੇ ਜਿਹੜੀ ਕਿ ਤੁਹਾਡਾ ਭਰਾ ਹਮੇਸ਼ਾ ਹੀ ਜਿੱਥੇ ਕਿ ਸੇਵਾ ਨੂੰ ਸਮਰਪਿਤ ਰਹੀਦਾ, ਉੱਥੇ ਸਮੂਹ ਸੰਗਤ ਦੀ ਜਿਹੜੀ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਸਾਡੀ ਪਿੰਡਾਂ ਸ਼ਹਿਰਾਂ, ਉਹ ਅਸੀਂ ਵੀ ਮੈਸੇਜ ਸਾਂਝਾ ਕੀਤਾ ਸੀ ਸੰਗਤ ਮੂਹਰੇ। ਕਿਸੇ ਨੇ ਜਿੰਨੇ ਵੀ ਤਿਲ ਫੁੱਲ ਦਿੱਤੀ ਸਾਨੂੰ, ਚਾਹੇ 50 ਦਿੱਤੇ, ਚਾਹੇ 500 ਦਿੱਤਾ, ਚਾਹੇ 5000 ਦਿੱਤਾ, ਚਾਹੇ 10,000 ਦਿੱਤਾ, ਉਹ ਸੰਗਤ ਜਿਹੜਾ ਕਿ ਲੱਖ ਰੁਪਈਆ ਜਿਹੜਾ ਕਿ ਮਤਲਬ ਕਿ ਪਰਿਵਾਰ ਤੱਕ ਪਹੁੰਚਦਾ ਕੀਤਾ। ਟੋਟਲ ਅਮਾਊਂਟ ਜੇ ਕਹਿ ਸਕਦੇ ਮਾਨਯੋਗ ਕਮਿਸ਼ਨਰ ਸਾਹਿਬ ਲੱਖ ਰੁਪਈਆ ਉਹਨਾਂ ਵੱਲੋਂ ਟੋਟਲ 9,48,000 ਰੁਪਈਆ ਜਿਹੜਾ ਕਿ ਇਹ ਪਰਿਵਾਰ ਤੱਕ ਇਲਾਜ ਰਾਹੀਂ ਜਿਹੜਾ ਭੇਜਿਆ ਗਿਆ।
ਤੇ ਨੌਕਰੀ ਵਗੈਰਾ ਵੀ ਦਿੱਤੀ ਜਾ ਰਹੀ ਹੈ ਕੋਈ ਪਰਿਵਾਰ ਨੂੰ?
ਬਿਲਕੁਲ ਜੀ ਬਿਲਕੁਲ, ਨੌਕਰੀ ਬਣਦੀ ਵੀ ਹੈ, ਕਿਉਂਕਿ ਸਾਡਾ ਭਰਾ ਜਿਹੜਾ ਕਿ ਡਿਊਟੀ ਦੇ ਦੌਰਾਨ ਜਿਹੜਾ ਕਿ ਇਹ ਸ਼ਹੀਦ ਹੋ ਗਿਆ ਜਾਂ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਿਆ, ਕਿਉਂਕਿ ਇਹਨਾਂ ਦਾ ਕੋਈ ਕਮਾਊ ਦਾ ਕੋਈ ਸਾਧਨ ਵੀ ਹੈ ਨਹੀਂ ਗਾ। ਅੱਜ ਪਿੰਡ ਖੋਟੇ ਖੜ੍ਹੇ ਹਾਂ, ਕਿਉਂਕਿ ਜਿੱਥੇ ਅੱਜ ਸਵੇਰੇ 11 ਵਜੇ ਇੱਥੇ ਆਏ ਸੀ ਸੰਸਕਾਰ ਕਰਕੇ ਭਰਾ ਦਾ ਸਾਡੇ ਦਾ। ਮੈਂ ਕਰੀਬ 2 ਕੁ ਵਜੇ ਮੋਗੇ ਪਹੁੰਚਿਆ ਸੀ, ਨਾਲ ਦੀ ਨਾਲ ਮੀਟਿੰਗ ਕਰਕੇ ਮੈਂ MLA ਸਾਹਿਬ ਨਾਲ ਮੀਟਿੰਗ ਕੀਤੀ ਸੀ। ਅੱਜ ਮੀਟਿੰਗ ਕਰਨ ਤੋਂ ਉਪਰੰਤ ਅੱਜ ਫੇਰ ਅਸੀਂ ਇੱਥੇ ਕਰੀਬ 4-5 ਵਜੇ ਇੱਥੇ ਕੱਲਾ ਕਿ ਖੋਟੇ ਵਿੱਚ ਖੜ੍ਹੇ ਹਾਂ, ਕਿਉਂਕਿ ਜਦੋਂ ਪਰਿਵਾਰ ਦੀ ਹਾਲਤ ਵੇਖੀ ਆ, ਚੱਕੀ ਦਾ ਕੰਮ ਸਾਡਾ ਭਰਾ ਕਰਦਾ, ਵੱਡੇ ਸਾਡੇ ਬਜ਼ੁਰਗ ਜਿਹੜੇ, ਤੇ ਉਹਨਾਂ ਦੇ ਜਿਹੜੇ ਕਿ ਪਿੱਛੇ ਇੱਕ ਸੁਪੁੱਤਰ ਤੇ ਇੱਕ ਸਾਡੀ ਬੇਟੀ ਭੈਣ ਸਾਡੀ, ਜਿਹੜਾ ਕਿ ਉਹਨਾਂ ਦਾ ਸੁਪੁੱਤਰ ਆ, ਉਹਨਾਂ ਨੂੰ ਜਿਹੜੀ ਕਿ ਇਹ ਜੋਬ ਜਿਹੜੀ ਦਿੱਤੀ ਜਾਵੇ। ਇਹ ਸਰਕਾਰ ਵੱਲੋਂ ਮੈਂ ਆਪਣੇ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ CM ਸਾਹਿਬ ਤੇ ਮੰਤਰੀ ਸਾਹਿਬ, ਇਹਨਾਂ ਮੈਂ ਗੁਜ਼ਾਰਿਸ਼ ਕਰੂੰਗਾ ਤੇ ਸਾਡਾ ਭਰਾ ਜਿਹੜਾ ਕਿ ਪੱਕੀ ਨੌਕਰੀ ਇਹਨੂੰ ਦਿੱਤੀ ਜਾਵੇ, ਕਿਉਂਕਿ ਪਹਿਲਾਂ ਇਹ ਕੰਟਰੈਕਟ ਬੇਸ 'ਤੇ ਜਿਹੜੀ ਕਿ ਨੌਕਰੀ ਤਾਂ ਦੇਵਾਂਗੇ ਹੀ, ਤੇ ਜੇ ਹੋਰ ਵੀ ਅਸੀਂ ਵੱਧ ਤੋਂ ਵੱਧ ਅਪੀਲ ਕਰਾਂਗੇ, ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਇਹ ਵੀਰ ਸਾਡਾ ਪੱਕਾ ਹੋ ਜਾਵੇ।